ਹੁਣ ਸਾਧ ਸੰਗਤ ਜੀ, ਇਹ ਪੱਲੇ ਬੰਨ੍ਹਣ ਦਾ ਕੀ ਮਤਲਬ ਹੈ? ਪੱਲੇ ਬੰਨ੍ਹਣ ਤੋਂ ਹੁੰਦਾ ਜਦੋਂ ਇਹ ਸੰਸਾਰ ਤੋਂ ਪ੍ਰਾਣੀ ਨੇ ਜਾਣਾ ਹੈ ਨਾ, ਤੇ ਉਹਦੇ ਕੋਲ ਪ੍ਰਮਾਤਮਾ ਦੇ ਨਾਮ ਰੂਪੀ ਧਨ ਹੋਵੇ। ਤੇ ਜਿਨ੍ਹਾਂ ਦੇ ਕੋਲ ਪ੍ਰਮਾਤਮਾ ਦੇ ਨਾਮ ਰੂਪੀ ਧਨ ਹੁੰਦਾ ਹੈ ਨਾ, ਫਿਰ ਉਹਨਾਂ ਨੂੰ ਉੱਥੇ ਜਾ ਕੇ ਕੋਈ ਤੋਟਾ ਨਹੀਂ ਆਉਂਦਾ ਕਿਸੇ ਚੀਜ਼ ਦਾ। ਜਿਵੇਂ ਸਾਧ ਸੰਗਤ ਜੀ, ਅਸੀਂ ਆਪਣਾ ਬੱਚਾ ਕਿਤੇ ਬਾਹਰ ਭੇਜਣਾ ਹੋਵੇ ਨਾ ਵਿਦੇਸ਼ ਦੇ ਵਿੱਚ, ਤੇ ਅਸੀਂ ਉਹਦੇ ਅਕਾਊਂਟ ਦੇ ਵਿੱਚ ਪੈਸੇ ਅਲੱਗ ਪਾ ਕੇ ਦਿੰਦੇ ਹਾਂ, ਉਹਨੂੰ ਹੱਥ ਦੇ ਵਿੱਚ ਪੈਸੇ ਉਹਦੀ ਜੇਬ ਦੇ ਵਿੱਚ ਅਲੱਗ ਦਿੰਦੇ ਹਾਂ। ਇਹ ਕਹਿੰਦੇ ਆ ਕਿ ਇਹ ਖਰਚ ਹੈ ਤੇਰਾ। ਤੇ ਸਤਿਗੁਰੂ ਜੀ ਕਹਿੰਦੇ, ਭਾਈ ਬੱਚੇ ਨੂੰ ਖਰਚ ਦਿੱਤਾ ਵਿਦੇਸ਼ ਵਿੱਚ ਜਾਣ ਵਾਸਤੇ, ਤੇ ਜਦੋਂ ਤੂੰ ਇਹ ਸਰੀਰ ਨੂੰ ਛੱਡ ਕੇ ਇਸ ਦੇਸ਼ ਤੋਂ ਪਰਲੋਕ ਦੇ ਵਿੱਚ ਜਾਣਾ ਹੈ, ਸਤਿਗੁਰੂ ਜੀ ਕਹਿੰਦੇ ਆਪਣੀ ਦੇਹ ਵਾਸਤੇ ਕਿਹੜਾ ਖਰਚ ਤੂੰ ਰੱਖਿਆ? ਜਿਹੜਾ ਖਰਚ ਅਸੀਂ ਆਪਣੀ ਕੰਨੀ ਦੇ ਨਾਲ ਬੰਨ੍ਹ ਦਿੰਦੇ ਆ ਨਾ, ਇੱਕ ਰਿਵਾਜ ਬਣਿਆ ਪੁਰਾਣੀ, ਲੋਕੀ ਕਹਿੰਦੇ ਰੀਤ ਹੈ, ਪਰ ਇਹ ਰੀਤ ਜੇ ਗੁਰਬਾਣੀ ਨੂੰ ਪੜ੍ਹੀ ਹੁੰਦੀ ਤੇ ਰੀਤ ਬਣਨੀ ਨਹੀਂ ਸੀ। ਜਿਹਨਾਂ ਨੇ ਗੁਰਬਾਣੀ ਪੜ੍ਹੀ ਹੈ ਨਾ, ਉਹਨਾਂ ਨੂੰ ਸੋਝੀ ਆ ਜਾਂਦੀ ਹੈ। ਨਹੀਂ ਤੇ ਮ੍ਰਿਤਕ ਪ੍ਰਾਣੀ ਦੇ ਨਾਲ ਸਿਰਹਾਣੇ ਦੇ ਨਾਲ ਜਿਹੜੀ ਲਾਸਟ ਕਫਨ ਵਾਲਾ ਹੁੰਦਾ ਸਾਧ ਸੰਗਤ ਜੀ, ਉਹਦੇ ਨਾਲ ਉਹ ਪੈਸੇ ਬੰਨ੍ਹ ਦਿੰਦੇ ਨੇ ਕਿ ਇਹ ਖਰਚਾ ਰਸਤੇ ਦਾ। ਉਹ ਤੇ ਭਾਈ ਉੱਥੇ ਹੀ ਸੜ ਜਾਣੇ ਨੇ। ਉਹ ਤੇ ਜਦੋਂ ਸਰੀਰ ਸੜਿਆ, ਸਰੀਰ ਨਾਲ ਨਹੀਂ ਗਿਆ, ਉੱਥੇ ਉੱਥੇ ਹੀ ਸੜ ਗਏ, ਨਾਲ ਕੀ ਜਾਣਾ? ਸਤਿਗੁਰੂ ਜੀ ਕਹਿੰਦੇ, ਹਰ ਹਰ ਨਾਮ ਮੈਂ ਹਰ ਹਰ ਖਰਚ ਲਿਆ ਬੰਨ੍ਹ ਪੱਲੇ। ਮੈਂ ਹਰੀ ਹਰ ਪ੍ਰਮਾਤਮਾ ਦੇ ਨਾਮ ਰੂਪੀ ਖਰਚਾ ਜਿਹੜਾ ਉਹ ਆਪਣੇ ਪੱਲੇ ਦੇ ਨਾਲ ਬੰਨ੍ਹ ਲਿਆ। ਸਤਿਗੁਰੂ ਜੀ ਕਹਿੰਦੇ, ਮੇਰਾ ਪ੍ਰਾਣ ਸਖਾਈ ਸਦਾ ਨਾਲ ਚੱਲੈ। ਫਿਰ ਉਹ ਜਿਹੜਾ ਪ੍ਰਾਣਾਂ ਦਾ ਸਖਾਈ ਮੇਰਾ ਮਿੱਤਰ ਹੈ ਨਾ ਜਿਹੜਾ, ਉਹ ਸਦਾ ਹੀ ਮੇਰੇ ਨਾਲ ਚੱਲਦਾ ਹੈ। ਇਹ ਦੇਹ ਇੱਥੇ ਰਹਿ ਜਾਣੀ ਸਾਧ ਸੰਗਤ ਜੀ, ਦੇਹ ਦੇ ਵਿੱਚ ਜਿਹੜਾ ਅੰਦਰ ਆਤਮਾ ਬੈਠਾ ਹੈ ਨਾ, ਉਹਦੇ ਨਾਲ ਪ੍ਰਮਾਤਮਾ ਨੇ ਜਾਣਾ। ਫਿਰ ਸਤਿਗੁਰੂ ਜੀ ਕਹਿੰਦੇ ਉਹ ਤਾਂ ਜਾਵੇਗਾ ਜੇਕਰ ਹਿਰਦੇ ਦੇ ਵਿੱਚ ਪ੍ਰਮਾਤਮਾ ਦੇ ਨਾਮ ਰੂਪੀ ਖਰਚ ਨੂੰ ਮੰਨਿਆ ਹੋਵੇਗਾ, ਤੇ ਜੇ ਪ੍ਰਮਾਤਮਾ ਨੂੰ ਕਦੇ ਜਪਿਆ ਹੀ ਨਹੀਂ ਹੈ।